ਇਹਨਾਂ ਨੂੰ ਭੁਲਾ ਨਹੀਂ ਸਕਦੇ। ਇਹਨਾਂ ਨੂੰ ਕੌਮ ਦਾ ਹੀਰਾ ਹੀ ਕਹਿਣਗੇ। ਇਹ ਕੌਮ ਦੇ ਹੀਰੇ ਹੀਰੋ ਹੀ ਨੇ ਪੰਜਾਬ ਪੁਲਿਸ ਦੇ ਉਹ ਜਵਾਨ ਜਿਨ੍ਹਾਂ ਨੇ ਆਪਣੇ ਹੱਥ ਤੇ ਜਾਨ ਹਥੇਲੀ ਤੇ ਲੈ ਕੇ ਪੰਜਾਬ 'ਚੋਂ ਅੱਤਵਾਦ ਦਾ ਖਾਤਮਾ ਕੀਤਾ।
ਇਹਨਾਂ ਦੇ ਤਾਂ ਘਰ ਦੇ ਵੀ ਇਹਨਾਂ ਦੀ ਡੈੱਡ ਬੋਡੀ ਲੈਣ ਤੋਂ ਭੱਜ ਰਹੇ ਨੇ। ਉਹ ਵੀ ਕਹਿੰਦੇ ਅਸੀਂ ਡੈੱਡ ਬੋਡੀ ਸਾਨੂੰ ਨਹੀਂ ਚਾਹੀਦੀ ਇਹਨਾਂ
ਸੂਬਾ ਸਿੰਘ ਜੀ ਦਾ ਅੰਤਿਮ ਸੰਸਕਾਰ ਕਰਨ ਦੀ ਜ਼ਿੰਮੇਵਾਰੀ ਲੈਂਦੇ ਨੇ, ਇਹਨਾਂ ਦੀ ਰਸਮ ਪਗੜੀ ਕਰਨ ਦੀ ਜ਼ਿੰਮੇਵਾਰੀ ਲੈਂਦੇ ਨੇ। ਅਸੀਂ ਲੋਕ ਹੀ ਆਪਣੇ ਮੋਢੇ ਤੇ ਰੱਖ ਕੇ ਇਹਨਾਂ ਦਾ ਅੰਤਿਮ ਸੰਸਕਾਰ ਕਰਾਵਾਂਗੇ। ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹਾਂਗਾ, ਅਗਰ ਉਹਨਾਂ ਦੇ ਘਰ ਦੁਆਰਾ, ਉਹਨਾਂ ਦੇ ਪਰਿਵਾਰ ਦੁਆਰਾ ਰੋਸ ਸਰੂਪ ਇਹਨਾਂ ਦੀ ਡੈੱਡ ਬੋਡੀ ਦੇ ਉੱਤੇ ਦਾਅਵਾ ਨਹੀਂ ਕੀਤਾ ਜਾਂਦਾ, ਤਾਂ ਹਿੰਦੂ ਜਾਗੋ ਕੋਰ ਕਮੇਟੀ, ਰਜੀਵ ਟੰਡਨ, ਸ਼ਿਵ ਸੈਨਾ ਪੰਜਾਬ ਦੀ ਪੂਰੀ ਟੀਮ ਇਹਨਾਂ ਦਾ ਅੰਤਿਮ ਸੰਸਕਾਰ ਕਰਨ ਦੀ ਜ਼ਿੰਮੇਵਾਰੀ ਲੈਂਦਾ।
ਦੀ। ਤੁਹਾਡੇ ਜ਼ਿਹਨ ਦੇ ਵਿੱਚ ਇਹ ਗੱਲ ਆਈ ਕਿਉਂ? ਵੀ ਗੱਲ ਤਾਂ ਆਈ ਵੀ ਜਿਹੜਾ ਸੰਨੀ ਸਿੰਘ ਹੈ, ਉਹਨੇ ਇਹਨਾਂ ਦਾ ਕਤਲ ਕਰ ਦਿੱਤਾ। ਸੂਰੀ ਉਹਨਾਂ ਦੇ ਕਤਲ ਦੇ ਵਿੱਚ ਉੱਥੇ ਜੇਲ੍ਹ ਦੇ ਵਿੱਚ ਉੱਥੇ ਉਹਨੂੰ ਸਜ਼ਾ ਭੁਗਤ ਰਿਹਾ, ਤਾਂ ਕਰਕੇ ਤੁਹਾਡੇ ਮਨ ਦੇ ਵਿੱਚ ਗੱਲ ਆਈ ਤੁਹਾਨੂੰ ਹੀ ਕਿਉਂ ਦਿੱਤੀ ਜਾਵੇ ਉਹਨਾਂ ਦੀ ਡੈੱਡ ਬੋਡੀ, ਜਾਂ ਤੁਸੀਂ ਕਿਉਂ ਇੱਥੇ ਕਹਿ ਰਹੇ ਵੀ ਅਸੀਂ ਜਾ ਕੇ ਅੱਗੇ ਕਰਨਾ ਕੰਮ?
ਉਹਨਾਂ ਦੇ ਮੈਨੂੰ ਜੋ ਪਤਾ ਲੱਗਿਆ ਵਾ ਵੀ ਇਹਨਾਂ ਦੇ ਕਤਲ ਤੋਂ ਬਾਅਦ ਇਹਨਾਂ ਦੀ ਡੈੱਡ ਬੋਡੀ ਮੋਰਚਰੀ 'ਚ ਪਈ ਹੈ। ਅਗਰ ਕੋਈ ਦਾਅਵਾ ਨਹੀਂ ਕਰਦਾ ਤਾਂ ਰਜੀਵ ਟੰਡਨ ਤੇ ਉਹਦੀ ਪੂਰੀ ਟੀਮ, ਉਹਦੇ ਸਾਥੀ ਇਹ ਦਾਅਵਾ ਜ਼ਰੂਰ ਕਰਨਗੇ।